ਭਰਮ ਦਾ ਢਿੱਡ ਹੈ ਲੋਕਾਂ ਨੂੰ ਵੀ ਪਤਾ ਨਹੀਂ ਐ ਕਰਨ ਵਾਲਿਆਂ ਨੇ ਵੀ ਕਿੰਨੇ ਕੁ ਰੁਪਈਏ ਨੇ, ਹੁਣ ਨਹੀਂ ਕੋਈ ਦਿੰਦਾ।
ਹਾਂ ਵੀ ਕਿੰਨਾ ਕੁ ਓਏ ਚੱਲ ਖੜ ਜਾਈਏ ਬਈ
ਇਹ ਤਾਂ ਵਿਚਾਰੇ ਸੁੱਖ ਮੰਗਦੇ ਨੇ ਸਾਰੇ ਸੰਸਾਰਾਂ ਦੀ ਵੀ ਕਿਤੇ ਮੁੰਡਾ ਹੋਵੇ ਅਸੀਂ ਵਧਾਈ ਲਈਏ।
ਵੀ ਕਿ ਜੀ
ਇਹ ਕੇਵਲ ਮੰਤ ਦੀ ਚੇਲੀ ਐ ਓਏ, ਕਦੇ ਨਾ ਰਹਿੰਦੀ ਵਿਹਲੀ ਐ। ਚੌਦਾਂ ਹਜ਼ਾਰ ਦਾ ਦੇ, ਬੱਚੇ ਦਾ ਕੱਦ ਘੱਟ ਐ।
ਨਹੀਂ ਚੌਦਾਂ
ਫਿਰ ਪੰਤਾਲੀ ਦਾ ਵੀ ਨਹੀਂ ਹੈਗਾ, ਪੂਰਾ ਵੀਹ ਹਜ਼ਾਰ ਦਾ ਦਿੰਨਾ।
ਨਾ ਜੀ,
ਦੱਸ ਫਿਰ ਹੁਣ ਮੈਂ ਕੀ ਕਰਾਂ? ਪੁੱਛ ਆ ਲੈ ਚੱਕ, ਬਾਈ ਹਜ਼ਾਰ ਦਾ ਹੋ ਗਿਆ।
ਨਹੀਂ ਜੀ, ਨਹੀਂ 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 ਨਹੀਂ।
ਹੁਣ ਤਾਂ ਨਹੀਂ ਕੱਚੀ ਸੱਟ, ਕੱਚੀ ਐ। ਇਮਾਨਦਾਰੀ ਤੋਂ ਕਹਿੰਦਾ, ਤੇਰਾ ਅੰਦਰਲਾ ਢਿੱਡ ਕਹਿੰਦਾ, ਕੀ ਕਹਿੰਦਾ? ਨਾ ਵਕੀਲ ਇੱਕੇ ਨਿਬੜੂਗਾ, ਅਸੀਂ ਜੱਜ ਵੀ ਆ ਵਕੀਲ ਵੀ ਆ, ਬਾ ਨਿਬੇੜਤਾ ਇੱਕ ਚਿਹਰਾ ਕਰ ਹੱਥ, ਦੁਬਾਰੇ ਦੁਬਾਰੇ ਨਾ ਬੋਲੀ, ਸੱਚ ਕਹਿ ਕੇ ਤੋਲੀ।
ਹਾਂਜੀ।
ਬਸ ਮੈਂ ਤਾਂ ਫੜਾਤਾ ਬਾਬਾ, ਝੋਲੀ ਚ ਪਾਤਾ ਨਾ ਕੁੜੀਏ ਆ ਉਰਾਂ ਨਾ ਓਏ ਘੇਰ ਇਹਨੂੰ ਨਾ।
ਨਾ ਜੀ ਨਾ।
ਹੁਣ ਤਾਂ ਨਹੀਂ ਕੱਚਾ ਮੁੱਲ, ਫੜ ਆਪਦਾ ਰੱਸਾ। ਹੁਣ ਤਾਂ ਨਹੀਂ ਕੱਚਾ ਮੁੱਲ ਨਾ, ਮਾਲ ਨਹੀਂ ਮੁੱਲ ਨਾ, ਬਸ ਹੁਣ ਨਹੀਂ ਮੈਂ ਖੈਬਰ। ਕੁੜੀਏ ਆ ਜਾ, ਝੋਲੀ ਚ ਪਾਵਾਂ ਮੈਂ ਨੀ। ਚੁੱਪ ਕਰ ਏ, ਪਰੇ ਹੋ ਜਾ। ਫੜ, ਮੈਂ ਤਾਂ ਫੜਾਤਾ ਫੜਾਤਾ ਯਾਰ, ਮੈਂ ਤਾਂ ਧੱਕੇ ਨਾਲ ਅੱਜ। ਕੁੜੀਏ ਝੋਲੀ ਕਰ ਰੱਬ ਪੂਰੀ, ਮੈਂ ਹੁਣ ਇਹ ਰੁਪਈਏ ਮੋੜਨੇ ਨਹੀਂ ਯਾਰ।
ਅਰੇ ਯਾਰ ਜਾ
ਕੁੜੀ ਦੀ ਝੋਲੀ ਚ ਇੱਧਰ ਰੱਬ ਕਰੀ ਮੂੰਹ ਕਰ ਲੈ ਕੁੜੀਏ, ਤੈਨੂੰ ਰੱਬ ਵਾਧਾ ਕਰੇ। ਫਿਰ ਹੁਣ ਮੈਥੋਂ ਲੈ ਲੈ ਜਿਹੜਾ ਕੋ ਲੈਣਾ, ਜਾ ਨਹੀਂ ਮੁੜਦਾ। ਮੈਂ ਕਿਹਾ ਇਹ ਹੀਰੇ ਦੀ ਕਣੀ ਦੇਖੀ ਨਹੀਂ ਸੀ ਮੈਂ ਤਾਂ। ਪਰੇ ਹੋ ਜੀ ਬਾਈ, ਹੀਰੇ ਦੀ ਕਣੀ, ਪਰੇ ਹੋ ਜੀ ਬਾਈ। ਇਹ ਤਾਂ ਮੈਂ ਭਜਾਉਣ ਜਾਣਦਾ, ਬੜੀਆਂ ਨਮੈਸਾਂ ਲਾਈਆਂ ਨੇ।
Raju ਇੱਧਰ ਹੀ ਕਰ ਲੈ, ਇੱਧਰ ਹੀ ਕਰ ਲੈ, ਇੱਧਰ ਹੀ ਕਰ ਲੈ।
ਲੈ ਵੀ ਬੱਕਰਾ ਇਹੀ ਲਵਾਂਗੇ।
Raju ਬੱਕਰਾ ਪੁੱਛ ਕ੍ਰਾਸ ਕਰਾਂਗੇ ਨੇ ਪਹਿਲਾਂ।
ਬੱਕਰੀਆਂ ਕ੍ਰਾਸ ਕਰਦਾ ਬਾਈ, ਕਰਦਾ ਬਾਈ ਕਰਦਾ।
ਇਹਦਾ ਹੁਣ ਪੱਕਾ ਨਾ ਚੱਲੀ।
ਉਦੋਂ ਉਦੋਂ ਸੋਹਣਾ ਪਿੰਡੇ ਦਾ ਸਾਫ ਹੈ
ਛੇ ਛੇ ਦੰਦ ਨਾ, ਮੈਂ ਛੇ ਦੰਦ ਨਾ।
ਹਾਂ ਹਾਂ
ਪੂਰਾ ਵਧੀਆ। ਓਏ ਚੌੜਾ ਕਰਾ ਲੈ ਖਾੜਾ, ਦਿਖੂ ਕੀ ਕਹਾਂ।
ਉਹ ਪਿੱਛੇ ਦਾ ਹੋ ਯਾਰ, ਪਿੱਛੇ ਪਿੱਛੇ ਓਏ ਹਟ ਜਾ, ਪਿੱਛੇ ਹੋ ਜਾ, ਪਿੱਛੇ ਦਾ ਹੋਇਆ ਮਾ,
ਬੜਾ ਹੋ ਜਾ ਭਰਾ ਬਣ ਕੇ ਪਿੱਛੇ। ਓਏ ਹੱਥ ਬੰਨ ਕੇ ਬੇਨਤੀ ਐ
ਪਿੱਛੇ ਹੋ ਯਾਰ।
ਬਾਈ ਬਣ ਕੇ ਗੈਲ ਹੋ ਜਾ ਯਾਰ, ਇਹਦਾ ਦੇਖਣ ਦੋ ਤਾਂ ਸਹੀ।
ਰਾਜੂ ਤੈਨੂੰ
ਦੇ ਦੂ ਉਹ ਜੇ ਬਾਬੇ ਨੂੰ ਬੱਕਰਾ ਦੂ ਭਰ ਜੂ ਉਹ ਨਾ ਭੁੱਖਾ ਹੋ ਬੰਦਾ ਉਹ ਨਾ।
ਬਸ ਹਰੇਕ ਬੰਦੇ ਨੂੰ ਪਤਾ ਨਹੀਂ ਹੁੰਦਾ ਇਹ ਚੀਜ਼ ਦਾ।
ਜੇ ਨਾ ਦਿੱਤਾ ਆਪਣੇ ਘਰੋਂ ਬੱਕਰਾ ਚੁਕਾ ਲਈ ਇਹਨਾਂ ਨੂੰ,
ਮੈਂ ਯਾਰ ਹੁਣੀ ਜਾਉ
ਹੁਣੇ ਜਾ ਕੇ ਗੱਡੀ 'ਚ ਮੇਰਾ ਕਾਲਾ ਬੋਕ ਚੁਕਾ ਲਈ।
ਮੈਂ ਚਕਾ ਲੂੰ।
ਬਾਬਿਆਂ ਦੀਆਂ ਬੱਕਰੀਆਂ ਜਿਹਦੇ ਹਰੀਆਂ ਹੋ ਗਈਆਂ ਆਪੇ ਲਿਆਵਾਂਗੇ ਆਪਾਂ ਯਾਰ, ਮਸਲਾ ਹੱਲ ਕਰਾਂਗੇ।
ਬਸ ਤੁਸੀਂ ਬੱਕਰ ਬੱਕਰਾ ਕਰਾਓ।
ਰੱਬ ਦੀਆਂ ਰੂਹਾਂ ਮਸਾਂ ਮਿਲਦੀਆਂ ਨੇ।
ਦੇਖੀ ਬਾਬੇ ਮੋੜ ਤੋਂ ਜਾ ਯਾਰ।
ਮੈਂ ਤਾਂ ਜਾਣਦਾ ਹੀ ਨਹੀਂ, ਬਾਬੇ ਮੈਨੂੰ ਜਾਣਦੇ ਨੇ।
ਕਿਹੜੇ ਪਿੰਡ ਦੇ ਆ ਬਾਬੇ? ਫਾਜ਼ਿਲਕਾ।
ਹਾਂ ਯਾਰ
ਫਾਜ਼ਿਲਕਾ, ਫਾਜ਼ਿਲਕਾ ਫਾਜ਼ਿਲ।
ਹਜ਼ਰਕਾ ਦੇਖੋ ਉਹਨੇ ਵਿਕਦੀ ਹੈ।
ਇਧਰ ਆ ਜਾ।
ਇਹ ਸੋਹਣਾ ਦੇ ਨਾ
ਪਿਛਾ ਨੂੰ ਹੋਰ ਕੱਢ ਇਹਨਾਂ ਦੇ ਪੈਰ ਸ਼ਿੰਗਾਰ ਦੇ ਸ਼ਿੰਗਾਰ, ਤੈਨੂੰ ਨੇਮ ਲੱਗੇ ਲਖੀਰ ਟੱਪੇਗਾ ਜੋ
ਕੀ ਆਂਦਾ?
ਹਾਂ
ਏਰੀਆ ਨਾ ਟੱਪੀ।
ਆਹੋ ਬਸ ਠੀਕ ਆ। ਟੱਪੋ ਨਾ ਵੀ ਗਾਹਾਂ ਟੱਪੋ, ਗਾਹਾਂ ਟੱਪੋ ਨਾ,
ਹਾਂ ਯਾਰ, ਸਾਡਾ ਜਾਦੂ ਖਤਮ ਹੋ ਜੂ ਜੇ ਪੈਰਾਂ ਦੀ ਮਿੱਟੀ ਛੱਡਤੀ ਤੁਸੀਂ।
ਆਹ ਕੰਮ ਵਧੀਆ, ਸਿਰਾ ਕੰਮ ਸਿਰਾ।
ਗਾਹਾਂ ਟੱਪਿਓ।
ਉਹ ਜਾਦੂ ਵੀ ਮਾਰਨਾ।
ਇੱਧਰ ਪਿੱਛੇ ਟੰਬਾ ਜੀ, ਬਸ ਕਰੋ।
ਦਾ ਯਾਰ ਉਹੀ ਲੀਡਰੀ ਕਰਦਾ ਫਿਰਦਾ ਨੂੰ ਕਹ ਕੇ ਵੇਚਦਾ ਵੇਚ ਲੈ ਵੇਚ
ਓਏ ਆਊਗਾ ਆਊਗਾ ਆਊਗਾ।
ਹਾਏ ਕਿੱਥੇ ਉਹ?
ਗਾਂ ਕਦੇ ਕਿੱਧਰ ਵਾ?
ਕਿੱਥੇ ਹੈ?
ਮੇਰਾ ਲਖੀਰ ਕਰਦੇ ਤੂੰ ਕਹਾਂ ਲੰਘਿਓ।
ਹੈਂ,
ਉਹਦੇ ਰੇਟ ਥੋੜਾ ਸੁਣਦੀ ਯਾਰ।
ਆ ਗਿਆ, ਆ ਗਿਆ, ਬਸ ਇੱਕ ਮਿੰਟ ਜੀ, ਆ ਕਹਿੰਦਾ ਆ ਗਿਆ।
ਉਹ ਗਰਮੀ ਦੌਰਾ ਲੱਗ ਪਾਈਏ।
ਕੋਈ ਨਹੀਂ, ਰੋਟੀ ਖਾਂਦਾ।
ਨਹੀਂ ਦਾ ਜਿੰਨੇ ਦਾ ਪਤਾ ਲੈਂਦੇ ਆ।
ਜੇ ਉਹਦੇ ਜੋ ਲਖੀਰ ਕੱਢੋਗੇ ਬੱਕਰਾ ਨਹੀਂ ਵਿਕਦਾ।
ਨਹੀਂ ਨਹੀਂ ਯਾਰ, ਬੱਕਰਾ ਤੁਹਾਨੂੰ ਦਬਾਵਾਂਗੇ ਉਹ ਤੋਂ।
ਹਾਂ, ਬੱਕਰਾ ਨਹੀਂ ਵਿਕਣਾ ਬਈ।
ਬੱਕਰਾ ਤੂੰ ਆਪਦੇ ਆਪਣਾ ਵੇਖਣਾ, ਫਿਰ ਉਹ ਦੇ ਦੀ।
ਭਰਮ ਦਾ ਢਿੱਡ ਹੈ ਲੋਕਾਂ ਨੂੰ ਵੀ ਪਤਾ ਨਹੀਂ ਐ ਕਰਨ ਵਾਲਿਆਂ ਨੇ ਕਿੰਨੇ ਕੁ ਰੁਪਈਏ ਨੇ।
ਹਾਂ ਵੀ ਕਿੰਨਾ ਕੁ ਉਹ ਵਿਚਾਰੇ ਖੜ ਜਾਈਏ ਬਈ, ਜੇ ਬਾਬੇ ਬਣੇ ਯਾਰ ਵਿਚਾਰੇ ਨਾ ਜੀ ਖੜ ਜਾ ਆਪੇ ਇਹਨਾਂ ਇਹਨਾਂ ਜੀ ਕਰਦਾਗਾ ਮੰਗਣ ਨੂੰ।
ਹੁਣ ਨਹੀਂ ਕੋਈ ਦਿੰਦਾ, ਨਖਰੇ ਕਰਦੇ ਨੇ ਲੋਕ। ਹਾਂ ਹਾਂ, ਕਾਨੂੰ ਰੱਬ ਕਿਸੇ ਨੂੰ ਮੰਗਾਵੇ, ਕਿਸੇ ਦੇ ਦਰ ਤੇ ਲਿਜਾਵੇ।
ਜੇ ਕਿਸੇ ਜਵਾਕ ਹੋਊਗਾ, ਮੁੰਡਾ ਹੋਊਗਾ, ਫੇਰ ਹੀ ਵਧਾਈ ਲੈਣਗੇ।
ਕਿਉਂ ਜੀ? ਇਹ ਤਾਂ ਵਿਚਾਰੇ ਸੁੱਖ ਮੰਗਦੇ ਨੇ ਸਾਰੇ ਸੰਸਾਰਾਂ ਦੀ ਵੀ ਕਿਤੇ ਮੁੰਡਾ ਹੋਵੇ, ਅਸੀਂ ਵਧਾਈ ਲਈਏ।
ਵੀ ਕਿ ਜੀ ਕਿਹਦਾ ਕਰਦਾ ਮੰਗਣ ਨੂੰ? ਮੈਂ ਕਿਹਾ
ਹਾਂ, ਵੀ ਪਤਾ ਨਹੀਂ ਕਿੰਨੇ ਕੁ ਰੁਪਈਆਂ ਬਾਬਿਆਂ ਨੂੰ ਦੇਖ ਕੇ ਚੌੜੇ ਹੋ ਜਾਂਦੇ ਨੇ।
ਵੀ ਹਾਂ, ਬਾਗ ਭਰ ਕੇ ਬਹੁਤ ਹਾਨੀ ਪੰਡ ਰੁਪਏ ਫੜਾ ਜਾਣਗੇ।
ਇਹਨਾਂ ਦੇ ਖਰਚੇ ਤੈਨੂੰ ਪਤਾ ਕਿੰਨੇ ਨੇ?
ਬਹੁਤ ਜ਼ਿਆਦਾ ਖਰਚੇ ਇਹਨਾਂ ਦੇ।
ਹਾਂ, ਇੰਨੇ ਖਰਚੇ ਨੇ ਇਹਨਾਂ ਦੇ ਹੱਦੋਂ ਪਰੇ। ਆ ਜਾ ਈਦ ਦਾ ਚੰਦਾ, ਕਾਦੀਆਂ ਕਰਾਂ ਉਡੀਕਾਂ ਤੇਰੀਆਂ।
ਦੱਸ।
ਠੀਕ ਆ,
ਕੈ ਰੁਪਈਆਂ ਦਾ ਮੇਮਣਾ
ਹੈਂ, ਮੈਨੂੰ ਦੱਸ ਕੇ ਤਾਂ ਗਈ ਸੀ ਯਾਰ।
ਕੀ?
ਮੈਂ ਕਿਹਾ ਮੰਗੀ ਕਿੰਨੇ ਜਾਂ ਪੰਤਾਲੀ ਤੋਂ ਘੱਟ ਨਹੀਂ ਦੇਣੇ।
ਨਾ, ਇੰਨੇ ਦਾ ਬੱਕਰਾ ਨਹੀਂ।
ਕਿਉਂ?
ਫੇਰ ਤੇਰੇ ਨਾਲ ਮਿੱਤਰ ਯਾਰ ਹੈ, ਕਿੰਨਾ ਕੁ ਮੜਿੱਕਾਂਗੇ ਨਾ।
ਹੈਂ
ਬਾਬਿਆਂ ਨੂੰ ਦੇਣਾ, ਉਹਨਾਂ ਦੇ ਡੇਰੇ ਜਾਊ ਬੱਕਰੀਆਂ ਅਸਲ ਵਾਕੇ ਚ।
ਹੈਂ
ਤੂੰ ਉਨੇ ਚ ਮੋੜ ਲਈ, ਦੋ ਰੁਪਏ ਘੱਟ ਦੇ, ਹੋਰ ਦੋ ਹਜ਼ਾਰ ਘੱਟ ਦੇ।
ਨਹੀਂ ਨਹੀਂ, ਆਪਾਂ ਤਾਂ ਕਾਹਦਾ ਲੈਣਾ। ਨਹੀਂ ਨਹੀਂ, ਆਪਾਂ ਤਾਂ ਕਾਹਦਾ ਲੈਣਾ, ਇਹਨਾਂ ਨੂੰ ਸਮਝਣਾ ਹੋਵੇ।
ਮੇਰਾ ਕੇਸ ਕਾਰਡ ਆ ਭਾਈ।
ਕੇਸ ਕਰ ਇੰਨੀ ਬੱਕਰਿਆਂ ਦੀ ਹਜੇ ਮਾਰਕੀਟ ਛੋਟੇ ਭਾਈ ਹੈ ਨਹੀਂ।
ਨਹੀਂ, ਬੱਚਾ ਸਾਫ, ਬੱਚਾ ਸਾਫ।
ਤੂੰ ਪਾਲੀ ਐ, ਸੱਟ ਉਸਤਾਦ ਐ, ਕੋਈ ਨਹੀਂ, ਵਧੀਆ ਕੁਛ ਮੰਗੀ ਜਾ, ਪਰ ਇੰਨੇ ਦਾ ਬੱਕਰਾ ਨਹੀਂ ਹੈਗਾ,
ਹਾਂਜੀ। ਹੂੰ ਹੂੰ ਹਾਂ, ਕਿਵੇਂ?
ਇੰਨੇ ਦਾ ਬੱਕਰਾ ਨਹੀਂ। ਕੀ ਕਹੂੰਗਾ ਮੈਂ ਤੇਥੋਂ, ਕੀ ਕਹਿ ਕੇ ਪੈਂਡਾ ਛਡਾਊਂ?
ਬਾਈ ਉਹ ਸਾਹਮਣੇ ਆ ਜਾ ਉਧਰ।
ਨਾ ਤੈਨੂੰ ਮੁੱਲ ਕੱਚੀ ਪੱਕੀ ਮੈਂ ਨਹੀਂ ਕਹਿੰਦਾ ਵੀ ਗੁੱਸਾ ਕਰੇਗਾ।
ਜਰਦਾ ਬਈ
ਆਪਣਾ ਭਾਈਚਾਰਾ ਸੋਟੀ ਦਾ ਸੀਰੀ ਐ
ਆ ਲੈਣ ਦੇ, ਲਾਲਾ ਲਾਲਾ।
ਤੇ ਵੀਡੀਓ ਜੀ ਆਊ।
ਤੂੰ, ਐ ਸਾਡੀ ਸੋਟੀ ਦਾ ਸੀਰੀ ਸ਼ਿੰਗਾਰ ਜਿਉ ਹਿਸਾਬ 'ਚ ਤਾਂ ਹੁੰਦਾ ਕੇਸ।
ਹੂੰ ਹੂੰ ਹੂੰ
ਮੈਂ ਲਖੀਰ ਤੋਂ ਬਾਹਰ ਆ ਨਾਲੇ
ਫਿਰ ਤਾਂ ਇਹਨੂੰ ਬਾਬਿਆਂ ਦੇ ਡੇਰੇ ਪਹੁੰਚਾਉਣ ਦੇ ਵਿਚਾਰੇ ਨੂੰ
ਹਲੇ ਲਖੀਰ ਕੱਢੀ ਆ ਮੇਰੀ,
ਬਚਾ ਦੇ।
ਸੇਵਾ 'ਚ ਜਾਣਾ।
ਆ ਲਖੀਰ ਕੱਢੀ ਹੋਈ
ਬਾਬਿਆਂ ਤੋਂ ਇੱਧਰ ਆ ਜਾ, ਉਰੇ ਆ ਜਾ ਮੇਰੇ ਲਵੇ। ਬਾਬਿਆਂ ਦਾ ਅੱਗਾ ਛੱਡ, ਇਹ
ਉੱਥੇ ਆ ਜਾਓ।
ਆਏ ਡਰ
ਸੰਤਾਂ ਦਾ ਅੱਗਾ ਨਹੀਂ ਘੇਰੀਂਦਾ।
ਉਹ ਦਵਾ
ਰਾਜੇ ਲੋਕ ਨੇ ਉਹ, ਰਾਜੇ ਲੋਕ ਨੇ।
ਠੀਕ।
ਛੱਡ ਜਾਗਾ।
ਹੂੰ
ਫਿਰ ਤਾਂ ਕੇਸ ਖਤਮ ਹੈ।
ਹੂੰ ਨਹੀਂ ਨਹੀਂ, ਤੂੰ ਲਾ ਦੇ, ਕਿਸ ਮਰਜ਼ੀ ਲਾ ਦੇ, ਆਪਾਂ ਨੂੰ ਕਿਹੜਾ ਗੁੱਸਾ ਕੋਈ।
ਜੇ ਕੋਈ ਗੱਲ 'ਚ ਆਉਣਾ,
ਜੈ ਜੈ ਰਾਜ ਰਾਜ ਬੱਕਰਾ
ਜੈ
ਚੌਦਾਂ ਹਜ਼ਾਰ ਦਾ ਦੇ, ਬੱਚੇ ਦਾ ਕੱਦ ਘੱਟ ਹੈ।
ਨਹੀਂ ਚੌਦਾਂ ਨਹੀਂ।
ਫਿਰ ਪੰਤਾਲੀ ਦਾ ਵੀ ਨਹੀਂ ਹੈਗਾ। ਕਿਉਂ ਜੀ?
ਨਹੀਂ, ਫਿਰ ਕੋਈ ਨਹੀਂ, ਪੰਤਾਲੀ ਦਾ ਤਾਂ ਨਹੀਂ।
ਬੱਕਰੀਆਂ ਕ੍ਰਾਸ ਕਰਦਾ, ਕੋਈ ਨੁਕਸ ਤਾਂ ਨਹੀਂ।
ਹਾਂ ਨਾ, ਭੋਰਾ ਵੀ ਨਹੀਂ ਮੋੜ ਕੇ ਉੱਥੇ ਬੰਨੇ।
ਬਸ ਫਿਰ ਸਹੀ ਦੱਸ ਮੈਨੂੰ ਕਿੰਨੇ ਦਾ ਵੇਚਦਾ।
ਤੈਨੂੰ ਦੱਸਿਆ ਤਾਂ ਹੈਗਾ।
ਨਾ ਐ ਤਾਂ ਲੱਖ ਮੰਗ ਲੈ।
ਹਾਂ,
ਕਿਉਂ ਸ਼ਿੰਗਾਰ? ਇਹਨੂੰ ਕੁਛ ਸਮਝਾ ਦੇ।
ਤੂੰ ਮੁੱਲ ਲਾਇਆ ਕਿਹੜਾ ਕਰਕੇ, ਮੈਂ ਬੱਕਰਾ ਦਬਾਉਂ ਯਾਰ, ਫਿਰ ਮੈਨੂੰ ਆਪਦੇ ਪਿੰਡੋਂ ਘਰੋਂ ਨਾ ਬੱਕਰਾ।
ਆ ਲੈ ਭਾਈ ਮਹਾਰਾਜ, ਅਠਾਰਾਂ ਹਜ਼ਾਰ ਦਾ ਬੱਕਰਾ ਦੇ,
ਉਹ ਅਠਾਰਾਂ ਅਠਾਰਾਂ ਵਾਲਾ ਨਾ ਕਰ ਯਾਰ ਤੂੰ ਵੀ ਬੱਕਰਾ।
ਨਾ ਨਾ, ਅਠਾਰਾਂ
ਤੂੰ ਕਰ ਦੇ
ਮੈਂ ਨਹੀਂ ਕਰਾਂ ਜਿਹਨੇ ਦਾ ਬੱਕਰਾ ਉਹਨੇ।
ਪੂਰਾ ਵੀਹ ਹਜ਼ਾਰ ਦਾ ਦਿੰਨਾ।
ਨਾ ਜੀ
ਦੱਸ ਫਿਰ ਹੁਣ ਮੈਂ ਕੀ ਕਰਾਂ?
ਨਹੀਂ।
ਪੁੱਛ ਕੀ ਦੁੱਖ ਹੈ ਇਹਨੂੰ?
ਹਾਂ,
ਪੱਕੀ ਦਵਾਈ ਦੇ ਦੇ ਇਹਨੂੰ।
ਕੱਚੀ ਨਾ ਦੇ, ਮੈਂ ਇੱਕ ਵਾਰ ਪਹਿਲੀ ਖਰਾਈ ਕੰਮ ਕਰ।
ਫਿਰ ਤੂੰ ਵੀ ਦੱਸ ਵੀ ਕਿੰਨੇ ਦਾ ਵੇਚਣਾ ਹੈ ਇੱਥੇ ਸਾਹਮਣੇ।
ਚਾਲੀ ਦਾ ਲੈ ਜਾ।
ਹੈ ਕੋਈ ਚਾਲੀ ਦਾ ਨਹੀਂ, ਕੋਈ ਪੰਤਾਲੀ ਦਾ ਨਹੀਂ।
ਚਾਲੀ ਦਾ ਲੈ। ਹਾਂ ਹਾਂ
ਬੱਕਰਾ ਵੇਚਣਾ ਵੇਚੀ, ਨਹੀਂ ਵੇਚਣਾ ਨਾ ਵੇਚੀ।
ਹਾਂ।
ਆ ਲੈ ਚੱਕ, ਬਾਈ ਹਜ਼ਾਰ ਦਾ ਹੋ ਗਿਆ।
ਹੂੰ। ਨਹੀਂ ਜੀ, ਨਹੀਂ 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 ਨਹੀਂ।
ਹੁਣ ਤਾਂ ਨਹੀਂ ਕੱਚੀ ਸੱਟ, ਕੱਚੀ ਹੈ। ਇਮਾਨਦਾਰੀ ਤੋਂ ਕਹਿਣਾ, ਤੇਰਾ ਅੰਦਰਲਾ ਢਿੱਡ ਕਹਿੰਦਾ, ਕੀ ਕਹਿੰਦਾ?
ਕਹਿੰਦਾ ਨਹੀਂ, ਗੱਲ ਸਹੀ ਆ। ਹੁਣ ਤੂੰ ਬੱਚਾ ਵੇਖ ਕੇ ਮੁੱਲ ਲਾ ਯਾਰ।
ਫਿਰ ਤੂੰ ਦੱਸ ਦੇ ਫਿਰ
ਮੈਂ ਕਹਿੰਦਾ ਹੁਣ ਹੁਣ ਤੁਸੀਂ ਤੋਂ ਯਾਰ ਨਿਆਣੇ ਤੁਸੀਂ ਨਹੀਂ ਆਪਾਂ ਨੂੰ ਦੀਦਾ ਇੰਨੇ ਬੰਦੇ ਖੜੇ ਆ।
ਤੇ ਫਿਰ ਤੂੰ ਦੱਸ ਦੇ।
ਤੂੰ ਦੱਸ ਦੇ ਕਿੰਨੇ ਦਾ? ਛੇ ਦੰਦ ਬੱਚਾ ਹੋਇਆ ਹਜੇ ਅੱਠ ਹੋਊਗਾ ਬੱਕਰਾ, ਫਿਰ ਬਣਨਾ ਕਿੱਥੇ ਜਾਣਾ ਇਹਨੇ?
ਫਿਰ ਤੂੰ ਤੂੰ ਦੱਸ।
ਇਹਨੇ ਥੋੜਾ ਮੁੱਲ ਵੀ ਦੰਦ ਕਸਾਈ ਖੜਾ, ਇਹਨੇ ਤਾਂ ਤਾਂ ਨੂੰ ਜਾਣਾ ਹਜੇ।
ਹੂੰ।
ਫਿਰ ਤੂੰ ਇਹਦਾ ਪੀਓ ਕਾਹਤੋਂ ਬਣਿਆ
ਹੁਣ ਪੈਂਤੀ ਹਜ਼ਾਰ ਦਾ ਸਾਂਭ ਯਾਰ, ਭੈਣ ਦੀ ਲੱਭ ਦਸ ਹੋਰ ਪੰਜ ਕਰੀ ਜਾਣ ਦੇ ਲੈ।
ਹੈਲੋ। ਹਾਂ
ਹੈ?
ਪੈਂਤੀ ਦਾ ਹਾਰ ਪੰਤਾਲੀ ਦਾ ਚਾਲੀ ਦਾ ਕਹੀ ਨਾ ਸਾਂਭ ਪੈਂਤੀ ਦਾ,
ਹਾਂ ਹਾਂ।
ਕੱਟ ਦੇ ਫੋਨ ਨੂੰ,
ਪੰਜ ਹਜ਼ਾਰ ਥੱਲੇ ਹੋਰ ਮਾਰ।
ਹੋਰ ਥੱਲੇ ਆ ਜਾ।
ਨਹੀਂ, ਇਹ ਦੋ ਤੇ ਨਹੀਂ ਯਾਰ, ਹੋਰ ਤਾਂ ਮੈਨੂੰ ਪੁੱਛਿਆ ਹੀ ਨਹੀਂ, ਨਹੀਂ ਮੈਨੂੰ ਪੁੱਛਿਆ।
ਇਹ ਆ ਲੈ ਚੱਕ, ਦੇਣਾ ਦੇਈ, ਨਹੀਂ ਦੇਣਾ ਨਾ ਦੇ। ਉਹ ਕੁੜੀ ਨੂੰ ਦੇਣਾ ਬੱਕਰਾ, ਮੇਰੀ ਭੈਣ ਨੂੰ।
ਹਾਂ ਹਾਂ। ਨਹੀਂ, ਬੱਚਾ ਵੀ ਬਹੁਤ ਚੰਗਾ, ਬੱਕਰੀ ਬਹੁਤ।
ਚੁੱਪ ਕਰਕੇ ਇਹ ਜਾਊਗਾ ਸੇਵਾ 'ਚ।
ਹਾਂਜੀ, ਬਹੁਤ ਚੰਗੀਆਂ ਬੱਕਰੀਆਂ।
ਇੱਕ ਗੱਲ ਸੁਣ ਲਈ, ਇੱਕ ਗੱਲ ਸੁਣ ਲਈ, ਪੈਸਿਆਂ ਗਏ ਨਹੀਂ ਜਾਣਾ।
ਹਾਂਜੀ
ਚੁੱਪ ਬਾਈ, ਇਹ ਮਾਇਆ ਆਉਂਦੀ ਜਾਂਦੀ ਰਹਿੰਦੀ ਐ।
ਹਾਂਜੀ। ਹਾਂ। ਹੂੰ। ਹਾਂਜੀ ਹਾਂਜੀ।
ਸੁਣ ਲੈ ਗੱਲ, ਕਦਮਾਂ ਜਾਮਤ ਨਾ ਕਿਸੇ ਨੂੰ ਪਵੇ, ਪੈਸਾ ਮੁੱਕਦਾ ਹੀ ਨਹੀਂ।
ਹਾਂ ਹਾਂ ਹਾਂ। ਨਹੀਂ ਮੁੱਕਦਾ। ਹਾਂ।
ਬਿਲਕੁਲ ਸਹੀ ਗੱਲ ਹੈ ਇਹਦਾ ਯਾਰ।
ਹੂੰ ਹੂੰ
ਤੰਦਰੁਸਤੀਆਂ ਬਖਸ਼ੇ ਸਭ ਦੇ ਪਰਿਵਾਰਾਂ ਨੂੰ।
ਯਾਰ ਪੈਸੇ ਬਸ ਬੰਦੇ ਨੂੰ ਬਸ।
ਹੂੰ ਹੂੰ।
ਚੁੱਪ ਜੀ ਚੁੱਪ। ਇਹ ਮਹੰਤ ਲੋਕ ਨੇ, ਮੇਮਨਾ ਇਹਨਾਂ ਨੂੰ ਦੇ ਦੇ ਚੁੱਪ ਕਰਕੇ।
ਹਾਂਜੀ ਹਾਂਜੀ। ਹੂੰ।
ਇਹਨਾਂ ਦਾ ਪੈਸਾ ਪਤਾ ਨਹੀਂ ਤੇਰੇ ਕਿੰਨੇ ਕ ਭੰਡਿਆਰ ਭਰ ਦੂ। ਖੁਸ਼ ਹੋ ਕੇ ਤੋਰ।
ਨਹੀਂ, ਕੋਈ ਨਹੀਂ ਫਿਰ। ਇਹਨੇ ਹੁਣ ਕਹਿਤੀ ਕਿਹੜੀ ਗੱਲ?
ਪੱਚੀ ਹਜ਼ਾਰ ਦਾ ਵੇਚਤਾ ਬਸ, ਪੱਚੀ ਹਜ਼ਾਰ ਦਾ ਵੇਚਤਾ ਬਸ, ਬਸ ਦੇ ਦੇ
ਓਏ ਇਹਨੇ ਇਹਨੇ ਕਿਹੜੀ ਗੱਲ ਕਹਿਤੀ ਹੁਣ? ਨਾ ਇੰਨਾ ਕਰ, ਇੰਨਾ ਧੱਕਾ ਨਾ ਕਰ। ਓਏ ਉਹ ਜਿਹਾ ਬੱਚਾ ਨਹੀਂ ਇਹ, ਉਹ ਜਿਹਾ ਬੱਚਾ ਨਹੀਂ ਇਹ। ਨਹੀਂ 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 ਯਾਰ, ਨਹੀਂ ਉਹਨੇ ਦਾ ਨਹੀਂ ਯਾਰ, ਤੂੰ ਮੰਨ ਜਾ।
ਡਾਕਟਰ ਦੇ ਦੇ। ਹੁਣ ਇਮਾਨਦਾਰੀ ਦੱਸ ਕਿੰਨੇ ਦਾ ਬਾ, ਕਿੰਨੇ ਦਾ ਦੱਸ ਦੇ।
ਬੱਚਾ ਬੱਕਰੀਆਂ ਵੀ ਬਹੁਤ ਚੰਗੀਆਂ, ਬੱਚਾ ਵੀ ਬਹੁਤ ਹੈ।
ਇੱਕ ਤੇ ਇੱਕ ਚ
ਇਹਨੇ ਕਰੂਗਾ ਹਜੇ ਬੱਚਾ ਹਜੇ।
ਦੱਸ ਤਾਂ ਦਿੱਤਾ ਉਹਨੇ, ਦੱਸ ਤਾ ਹੁਣ ਇੱਕ ਹੀ ਗੱਲ ਆ।
ਨਾ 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 ਨਾ, ਫੇਰ ਅਸੀਂ ਲਾਂਗੇ ਮੁੜ ਕੇ ਨਹੀਂ ਆਉਂਦੇ।
ਨਹੀਂ ਨਹੀਂ, ਤੂੰ ਦੱਸ ਦੇ ਯਾਰ, ਦੱਸ ਤਾਂ ਦਿੱਤਾ ਹੁਣ ਤੂੰ ਬੱਕਰਾ ਹੋਰ ਕੀ ਇਹਦਾ ਹਜੇ ਕਹਿੰਦੇ ਥੱਲੇ ਨੂੰ ਤੋਰੀ ਆਉਂਦੇ।
ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ।
ਚਲੋ ਉਹ ਖੜਾ ਇੱਕ ਬੱਕਰਾ।
ਹਾਂ ਹਾਂ।
ਚੁੱਪ ਬਾਈ ਦੋ ਮਿੰਟ ਬਈ।
ਇਹਦਾ ਬਹੁਤ ਖੜੇ ਬਈ ਬੱਕਰੇ।
ਐ ਤਾਂ ਬੱਕਰੇ ਬਹੁਤ ਕੁਛ ਨੇ, ਜਾਤਾਂ ਕਜਾਤਾਂ ਦਾ ਫਰਕ ਹੈ, ਬੰਦੇ ਕ ਬੰਦੇ ਦਾ ਵੀ ਫਰਕ ਹੈ।
ਹੂੰ। ਇਹ ਹੈ ਹੀ ਬੱਕਰੀਆਂ, ਇਹਦੀ ਪੁੱਛ ਲੈ।
ਜਿਹੜੀ ਆਹ ਚੀਜ਼ ਹੈ ਨਾ ਬਾਈ, ਗੱਲ ਸੁਣ ਓਏ, ਜੇ ਨਾ ਲੋਕਾਂ ਨੂੰ ਨਾ ਅਸੀਂ ਇਹਨਾਂ ਨੂੰ ਤਰੀਕੇ ਦੱਸ ਦਈਏ, ਫਿਰ ਸਾਤੋਂ ਸਿੱਖ ਕੇ ਕਲਾਕਾਰ ਬਣ ਜਾਂਦੇ ਨੇ।
ਹਾਂਜੀ। ਹੂੰ
ਜਿਹੜੀ ਆਹ ਚੀਜ਼ ਹੈ ਨਾ, ਹਰੇਕ ਥੋਂ ਨਹੀਂ ਮਿਲਦੀ ਰੋਟੀ ਚੋਪੜੀ।
ਹੂੰ ਹੂੰ।
ਹਾਂ, ਚੋਪੜ ਦਾ ਹਰੇਕ ਦਿੰਦਾ,
ਸਹੀ ਗੱਲ ਤਾਂ ਸਹੀ ਬਈ ਇੱਥੇ।
ਹਾਂ, ਮੈਂ ਤੁਹਾਨੂੰ ਗੱਲਾਂ, ਚੁੱਪ ਬਾਈ, ਐ ਨਹੀਂ ਨਿਬੜਦਾ ਇਹ, ਤਿੰਨ ਚਾਰ ਤਰੀਕਾਂ ਪੈਣਗੀਆਂ।
ਚੋਪੜ ਨਹੀਂ ਤਾਂ ਫਰਕ ਹੋ ਜਾਂਦਾ। ਨਿਬੇੜ ਦੇ ਕੰਮ Raju.
ਹਾਂ,
ਫਿਰ ਤਰੀਕਾਂ ਪੈਣਗੀਆਂ ਤਾਂ ਬਈ ਆਪਾਂ ਵਕੀਲ ਕੋ
ਖੜ ਜਾ ਨਾ, ਵਕੀਲ ਇੱਕੇ ਨਿਬੜੂਗਾ। ਅਸੀਂ ਜੱਜ ਵੀ ਆ, ਵਕੀਲ ਵੀ ਆ, ਬਾ ਨਿਬੇੜਤਾ ਇੱਕ ਚਿਹਰਾ ਘਰ ਹੱਥ। ਦੁਬਾਰੇ ਦੁਬਾਰੇ ਨਾ ਬੋਲੀ, ਸੱਚ ਕਹਿ ਕੇ ਤੋਲੀ, ਬਸ ਹੁਣ ਨਾ ਬੋਲੀ।
ਹਾਂਜੀ ਹਾਂਜੀ। ਦੱਸ।
ਜੇ ਆਸ਼ਕ ਹੋਵੇਂਗਾ ਪੱਕਾ, ਕਿਸੇ ਗੁਰੂ ਦਾ ਚੇਲਾ, ਕਦੇ ਨਹੀਂ ਰਹੇਗਾ ਵਿਹਲਾ, ਵੱਟੇਗਾ ਪੈਸਾ ਧੇਲਾ।
ਹਾਂਜੀ ਹਾਂਜੀ।
ਹੋ ਗਿਆ ਬਸ ਸਤਾਈ ਹਜ਼ਾਰ ਦਾ, ਬਸ ਮੈਂ ਤਾਂ ਫੜਾਤਾ ਬਾਬਾ, ਝੋਲੀ ਚ ਪਾਤਾ।
ਨਾ ਜੀ, ਨਾ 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 ਜੀ,
ਨਾ ਕੁੜੀਏ ਆਵਰਾ ਨਾ ਵਾ ਘੇਰੇ ਨੂੰ ਨਾ। ਹੁਣ ਤਾਂ ਨਹੀਂ ਕੱਚਾ ਮੁੱਲ, ਫੜ ਆਪਦਾ ਰੱਸਾ। ਹੁਣ ਤਾਂ ਨਹੀਂ ਕੱਚਾ ਮੁੱਲ ਨਾ, ਮਾਲ ਨਹੀਂ ਮੁੱਲ ਨਾ।
ਮਾਲ ਮੁੱਲ ਲੈ, ਮਾਲ ਮੁੱਲ
ਬਸ ਹੁਣ ਨਹੀਂ ਮੈਂ ਖੈਬਰ। ਕੁੜੀਏ ਆ ਜਾ, ਝੋਲੀ ਚ ਪਾਵਾਂ ਮੈਂ ਨੀ।
ਲੈ, ਮਾਲ ਮੁੱਲ ਲੈ।
ਓਏ, ਚੁੱਪ ਕਰ ਓਏ, ਪਰੇ ਹੋ ਜਾ। ਫੜ, ਮੈਂ ਤਾਂ ਫੜਾਤਾ ਫੜਾਤਾ ਯਾਰ, ਮੈਂ ਤਾਂ ਧੱਕੇ ਨਾਲ ਅੱਜ। ਕੁੜੀਏ ਝੋਲੀ ਕਰ ਰੱਬ ਪੂਰੀ ਕ- ਮੈਂ ਹੁਣ ਇਹ ਰੁਪਈਏ ਮੋੜਨੇ ਨਹੀਂ ਯਾਰ। ਕੁੜੀ ਦੀ ਝੋਲੀ ਚ ਇੱਧਰ ਰੱਬ ਕਰੀ ਮੂੰਹ ਕਰ ਲੈ। ਕੁੜੀਏ ਤੈਨੂੰ ਰੱਬ ਵਾਧਾ ਕਰੇ।
ਦੇਖ ਲਾ
ਫਿਰ ਹੁਣ ਮੈਥੋਂ ਲੈ ਲੈ ਜਿਹੜਾ ਕੋ ਲੈਣਾ ਹੈ। ਜਾ ਨਹੀਂ ਮੁੜਦਾ ਨਾ।
ਮੇਰੇ ਨੇ ਹੁਣ ਤਾਂ ਪਾ ਦਾ ਜੋ
ਮੈਂ ਇਹਦੀ ਹੁਣ ਦੇਖ ਲਿਆ ਤੇਰੇ ਕੰਨੀ। ਬਸ ਮੈਂ ਤਾਂ ਝੋਲੀ ਚ ਪਾਤਾ ਯਾਰ। ਪੈ ਗਿਆ, ਪੈ ਗਿਆ, ਪੈ ਗਿਆ, ਅੱਜ ਪੈ ਗਿਆ, ਪੈ ਗਿਆ, ਭਾਜਾ ਪੈ ਗਿਆ,
ਐ ਨਾ ਕਰ ਯਾਰ। ਧੱਕੇ।
ਨਹੀਂ, ਸਾਡਾ ਬਿਮਾਰ ਹੈ।
ਪੈ ਗਿਆ ਹੈ, ਪੈ ਗਿਆ। ਪੈਸੇ ਕੱਢੋ ਜੀ।
ਛੋਟ ਹੋ ਗਿਆ ਕੰਧਾ ਧੱਕਾ
ਐ ਨਾ ਕਰ ਬਾਲਾ ਨਾ ਮਾਰੀ
ਪੰਜ ਸੌ ਹੋਰ ਲੈ, ਮੈਥੋਂ ਲੈ ਲਈ ਬਸ ਪੰਜ ਸੌ ਬਸ।
ਹਾਂ,
ਬਸ ਪੰਜ ਸੌ ਮੈਥੋਂ ਲੈ ਲਈ, ਨਿਬੜ ਗਿਆ। ਸ- ਸਾਢੇ ਸਤਾਈ ਚ ਨਿਬੇੜਤਾ ਬਸ, ਰੌਲਾ ਨਾ ਪਵਾ।
ਹਾਂ, ਤੀਹ ਦਾ ਲੈ ਜਾ ਬੱਕਰਾ ਪੂਰਾ
ਪੰਜ ਸੌ ਹੋਰ ਲੈ।
ਤੀਹ ਦਾ
ਕੋਈ ਨਹੀਂ, ਚੱਲ ਪਰ ਇਹ ਵਿਚੋਲਾ ਨਾ।
ਜਮਾ ਸਹੀ ਆ।
ਬਸ ਨਿਬੜ ਗਿਆ ਬਾਈ, ਸਾਢੇ ਸਤਾਈ ਦਾ ਨਿਬੜ ਗਿਆ ਜੀ, ਸਾਢੇ ਸਤਾਈ ਚ ਨਿਬੜ ਗਿਆ।
ਨਹੀਂ, ਮੈਂ ਕਹਿੰਦਾ ਘੱਟ ਨਹੀਂ ਤੂੰ ਤਾਂ ਰਾਜੂ ਬਹੁਤ ਧੱਕਾ ਕਰਦਾ ਯਾਰ। ਤੀਹ ਦਾ ਲੈ ਜਾ ਬੱਕਰਾ।
ਬਸ ਤੀਹ ਦਾ ਕਰ ਲੈ।
ਹਾਂ,
ਕੋਈ ਨਹੀਂ, ਨਿਬੜਦਾ ਨਹੀਂ ਯਾਰ, ਨਿਬੜ ਗਿਆ।
ਨਹੀਂ ਮੰਨ ਜਾ ਯਾਰ।
ਨਾ ਮੈਂ ਨਹੀਂ ਮੰਨਦਾ, ਤੂੰ ਬੱਕਰਾ ਦਾ ਗਿਆ ਯਾਰ, ਹੁਣ ਨਹੀਂ ਮੰਨਦਾ ਮੈਂ।
ਨਹੀਂ ਨਹੀਂ, ਤੀਹ ਦਾ ਲੈ ਜਾ।
ਆ ਤਾਂ ਤੈਨੂੰ ਘਾਟਾ ਪਵਾਵਾਂਗੇ।
ਨਹੀਂ, ਤੇਰੇ ਕਰਕੇ ਦਿੱਤਾ ਹੈ ਸੌ ਲੱਗ।
ਮੇਰੇ ਕਰਕੇ ਨਾ ਨਹੀਂ, ਤੇਰੇ ਕਰਕੇ ਵੇਚਿਆ।
ਹਾਂ, ਬੱਚਾ ਪੂਰਾ
ਨਿਮੇੜਤਾ ਬਾਈ, ਸਾਢੇ ਸਤਾਈ ਚ ਨਿਮੇੜਤਾ।
ਬਾਈ ਨਾਲ ਆ ਜਾ।
ਲੈ।
ਮੈਂ ਪੰਜ ਸੌ ਪਿੱਛੋਂ ਪਾਇਆ ਜਿਹੜਾ ਸਾਢੇ ਸਤਾਈ ਚ ਪਾਇਆ। ਪੈਸੇ ਦੇ ਤੂੰ ਚੁੱਪ ਕਰਕੇ ਵੀ ਮੂਵੀ ਕਰਾ ਲੈ, ਅੱਖ ਮੀਚ ਕੇ ਵੇ ਭਾਈ ਮੂਵੀ ਵਾਲਿਆ।
ਉਧਰ ਅੱਗੇ ਜਾ ਵੜ।
ਉਰੇ ਕੁੜੀ ਦੇ ਪੈਰੀਂ ਹੱਥ ਬਾਬੇ ਲੋਕ ਨੇ, ਪਤਾ ਨਹੀਂ ਕਿੱਥੇ ਜਾ। ਕੁੜੀਆ ਤੂੰ ਵੀ ਸੀਸ ਦੇ ਦੇ ਲੈ ਬਸ,
ਰੱਬ ਤੇਰੇ ਮਾਲ ਡੰਗਰ ਨੂੰ ਸੁੱਖ ਦੇਵੇ, ਬਰਕਤਾਂ।
ਚੰਗੇ ਥਾਂ ਤੇ ਪੈਸੇ ਲੱਗਣ।
ਓ ਕਾਂਤੇ, ਓਏ ਕਾਂਤੇ।
ਹਾਂ,
ਇਹ ਕੇਵਲ ਮੰਤ ਦੀ ਚੇਲੀ ਐ ਓਏ, ਕਦੇ ਨਾ ਰਹਿੰਦੀ ਵਿਹਲੀ ਐ। ਜਿਉਂਦੇ ਰਹਿਣ ਬਾਬੇ ਕੇਵਲ ਹੋਰੀ ਵਿਚਾਰੇ।
ਇਹ ਮੈਨੂੰ ਪਤਾ ਮੈਂ ਬੱਕਰਾ
ਉਹ ਮੇਰੇ ਚਾਚਾ ਗੁਰੂ ਲੱਗਦੇ ਨੇ, ਮੁਕਤਸਰ ਦੇ ਰਹਿਣ ਵਾਲੇ ਮੇਰੇ
ਨਹੀਂ ਸਾਡੇ ਵੀ ਵਿਚਾਰੇ ਗੁਰੂ ਨੇ ਬਈ।
ਜਾਂ ਮਾਰਦਾ ਓਏ।
ਚਾਚਾ ਗੁਰੂ ਲੱਗਦੇ ਨੇ ਕੇਵਲ ਮਹੰਤ।
ਬਾਈ
ਮੈਂ ਰਹਿੰਦੀ ਆ ਜਲਾਲਾਬਾਦ ਪੰਜੇ ਕੇ ਮੰਡੀ।
ਠੀਕ ਹੈ ਜੀ, ਠੀਕ।
ਜਲਾਲਾਬਾਦ ਆ ਲੈ।
ਹਾਂਜੀ, ਪੰਜੇ ਕੇ ਉਤਾੜ ਮੈਂ, ਪੰਜੇ ਕੇ ਮੰਡੀ।
ਠੀਕ ਹੈ ਰਾਜੂ, ਗੰਦੀ ਆ।
ਬਾਈ ਬਾਬਾ ਜੀ ਉਰੇ ਆ।
ਸਾਢੇ ਸਤਾਈ
ਰਾਜੂ ਚੌੜਾ ਕਰਾਈ ਖੜਾ।
ਉਹ ਬਾਮਾ ਦੀ ਫੇਰ ਫੜ ਓਏ, ਤੁਸੀਂ ਫੇਰ ਮੂਹਰੇ ਆ ਗਏ।
ਬਾਈ ਚੌੜਾ ਕਰਾ ਖਾ, ਪਿਛਾਂ ਹੋ ਜਾ ਯਾਰ। ਉਹ ਸ਼ਿੰਗਾਰ ਇਹਨਾਂ ਨੂੰ ਕਰ ਯਾਰ, ਗੈਲ ਕਰ,
ਪੈਸਾ ਸੌਦਾ ਤਾਂ ਮੈਂ ਹੀ ਕਰਾਇਆ, ਮੈਂ ਬੱਕਰਾ ਚਾਲੀ ਦਾ ਵੀ ਨਹੀਂ ਦਿੰਦਾ, ਸਹੀ ਗੱਲ ਹੈ।
ਚੁੱਪ ਕਰ।
ਆ ਬਾਗਣੇ ਆ
ਨਹੀਂ ਇਹ ਬੰਦਾ ਜਿਹੜਾ ਸਟਾਰ ਹੈ, ਚੁੱਪ ਬਈ, ਬੱਕਰੀਆਂ ਦਾ ਕਿੰਗ ਹੈ, ਸਟਾਰ ਹੈ ਬੰਦਾ, ਪੂਰਾ ਡਾਕਟਰ ਹੈ।
ਪਿੱਛੇ ਹੋ ਜਾ
ਇਹਦੀਆਂ ਬੱਕਰੀਆਂ ਦਾ ਛੇਲਾ ਜਿਹੜੇ ਬੋਕ ਮਨੋਂ ਨੇ ਕਈ ਫਿਰਦੇ।
ਨਾ ਨਾ, ਆਪਦਾ ਘਰ ਦਾ ਘਰ ਦਾ ਯਾਰ।
ਬਾਈ ਜੀ, ਥੋੜਾ ਪਿੱਛੇ ਹੋ ਜਾਓ।
ਰਾਜੂ ਉਧਰਲੇ ਪਾਸੇ
ਉੱਧਰ ਹੋ ਤੂੰ,
ਓਏ ਇਧਰੋਂ ਪਿੱਠ
ਬੱਕਰੇ ਮੂਹਰੇ ਹੋ।
ਉਹਦੇ ਕੁੜੀ ਦੀ ਫੋਟੋ ਵਿੱਚ।
ਇੱਥੇ ਖੜ ਜਾ, ਉਰੇ ਖੜੇ ਨਾਲ।
ਕੋਈ ਨਹੀਂ, ਕੋਈ ਨਹੀਂ।
ਤੂੰ ਮੈਨੂੰ ਹਲਾ ਆਪਣਾ ਹੋਈ ਚੰਗਾ।
ਦੋ, ਤਿੰਨ, ਚਾਰ,
ਸਾਡਾ ਕੰਮ ਹੀ ਇਹ ਹੁੰਦਾ।
ਸਾਹਿਬ।
ਪੰਜ, ਛੇ, ਸੱਤ, ਅੱਠ, ਹੈਂ?
ਉਹ ਇਹਦਾ ਮਹਾਰਾਮ
ਕਿੰਨੇ ਹੋ ਗਏ? ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਪਤਾ ਹੋਣਾ ਕੋਈ ਨਹੀਂ ਯਾਰ, ਆਪਾਂ ਮਾੜਾ ਕਦੋਂ ਕਰਕੇ ਹੁਣ ਵੇਚ ਕੇ ਮਾੜਾ ਕਰ ਗਏ, ਵੇਚ ਕੇ ਹੁਣ
ਸਤਾਰਾਂ, ਅਠਾਰਾਂ,
ਇਹ ਚੰਗਾ ਚੰਗਾ ਹੈ ਬਾਬਾ।
ਮਾੜਾ ਕਰੀਏ। ਬੱਕਰੀ ਚੀਜ਼ ਅਗਲੇ ਬੱਕਰੀਆਂ ਵੀ ਜਾ ਕੇ ਦੇਖੀ, ਐ ਨਹੀਂ ਗੱਲ ਕੋਈ ਰੱਖੀ ਰਹਿੰਦਾ ਮੇਰੀਆਂ ਬੱਕਰੀਆਂ।
ਉੱਨੀ, ਵੀਹ, ਇੱਕੀ,
ਅਗਲਾ
ਕਿਹੜੇ ਕੋਲੋਂ ਬਾਈ ਇਹ?
ਬਾਈ, ਤੇਈ, ਚੌਵੀ,
ਸੰਗਤ ਪੁਰੇ ਦਾ ਬੱਕਰੀਆਂ ਜਾ ਕੇ ਦਰਸ਼ਨ ਕਰਕੇ ਬੱਕਰੀਆਂ ਦੇ।
ਹਾਂਜੀ,
ਪੱਚੀ, ਛੱਬੀ,
ਇਹਨੂੰ ਕਹਿੰਦਾ ਲੈ, ਮੈਂ ਕਿਹਾ ਬੱਕਰੀਆਂ ਦੇ ਵੀ ਦਰਸ਼ਨ ਪਾਏ ਕਿਤੇ।
ਆਵਾਂਗੇ।
ਸਤਾਈ ਤੇ ਸਾਢੇ ਸਤਾਈ।
ਉਹਨੂੰ ਚੀਜ਼ ਪੂਰੀ ਵਧੀਆ ਵਿਖਾਈ ਵੀ ਚੱਲ ਕੋਈ
ਇੱਕ ਕੰਮ ਕਰ ਲੈ, ਖੁਸ਼ ਹੋ ਕੇ ਜੋ ਮਰਜ਼ੀ ਕੁੜੀ ਨੂੰ ਛੱਡ ਦੇ, ਸ਼ਗਨ ਕਰ ਦੇ, ਤੈਨੂੰ ਬਹੁਤ ਕੁਝ ਮਿਲ ਜਾਣਾ।
ਹਾਂਜੀ,
ਅੱਜ ਮੇਰੇ ਵੀ ਬਾਗ ਸੱਚੀ ਨੇ,
ਛੱਡ ਦੇ।
ਚੱਲ ਤੁਹਾਡੇ ਆਖਾਂ ਨਹੀਂ ਮੋੜਿਆ ਬੱਕਰੇ ਤੀਹ ਤੋਂ ਬਾਹਰ ਦੀ ਝਾਂਕ ਸੀ।
ਤੁਹਾਡੀ ਲਿਖਿਆਈ ਆਪੋ ਹੰਸਲੇ ਖੇਲੇ। ਕੋਈ ਮੇਰਾ ਭਾਈ ਸਾਨੂੰ ਮਾੜਾ ਨਾ ਕਿਹੋ, ਇਹ ਸਾਡੀ ਭੈਣ ਅਸੀਂ ਦੇ ਭਾਈ।
ਨਹੀਂ ਨਹੀਂ, ਕੋਈ ਮਾੜਾ ਨਹੀਂ, ਕੋਈ ਨਹੀਂ ਨਹੀਂ ਕੋਈ ਨਹੀਂ, ਇਹਦਾ ਦਾਨ ਹੀ ਕਰਿਆ ਯਾਰ ਆਪਾਂ।